ਮਾਂ ਦੇ ਇਹ ਹਾਲਾਤ ਹਨ ਕਿ ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੀ, ਧੀ ਕੋਲ ਰਹਿੰਦੀ ਹੈ। ਧੀ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਚਲਾਉਂਦੀ ਹੈ, ਮਾਂ ਦੀ ਦਵਾਈ ਦਾ ਵੀ ਤੇ ਆਪਣੇ ਪੇਟ ਪਾਲਣ ਦਾ ਵੀ। ਘਰ ਦੇ ਅੰਦਰ ਜਿਹੜੇ ਘਰ 'ਚ ਰਹਿ ਰਹੇ ਨੇ, ਕਿਸੇ ਵੱਲੋਂ ਦਿੱਤੇ ਕਮਰੇ 'ਚ ਰਹਿ ਰਹੇ ਨੇ, ਉੱਥੇ ਵੀ ਕੋਈ ਐਸਾ ਮਾਹੌਲ ਨਹੀਂ ਵਿਆਹ ਵਰਗਾ ਲੱਗਦਾ ਕਿ ਜਿਸ ਨੂੰ ਦੇਖ ਕੇ ਲੱਗੇ ਕਿ ਇਸ ਘਰ 'ਚ ਵਿਆਹ ਧਰਿਆ ਹੋਇਆ ਹੈ। ਕੁਝ ਦਿਨਾਂ ਬਾਅਦ ਧੀ ਦਾ ਵਿਆਹ ਰੱਖਿਆ ਹੋਇਆ ਹੈ, ਪਰ ਵਿਆਹ ਵਰਗਾ ਕੋਈ ਮਾਹੌਲ ਨਹੀਂ ਲੱਗ ਰਿਹਾ।
ਚੌਦਾਂ ਤਰੀਕ ਤੇ ਮੇਰੀ ਬੇਟੀ ਦਾ ਵਿਆਹ ਵਾ। ਕੁਛ ਸਮਝ ਨਹੀਂ ਆਉਣ ਡਈ ਮੈਨੂੰ, ਮੈਂ ਵਿਆਹ ਕਰਾਂ ਤੇ ਆਪਣਾ ਇਲਾਜ ਕਰਾਵਾਂ। ਕੁਛ ਪੱਲੇ ਹੈ ਨਹੀਂ, ਕੋਈ ਸਾਥ ਨਹੀਂ ਦੇਣ ਡਿਆ, ਸਭ ਸਾਥ ਛੱਡ ਗਏ ਨੇ।
ਵੱਧ ਤੋਂ ਵੱਧ ਸਾਡੀ ਮਦਦ ਕਰਨ ਭੈਣ ਭਰਾ। ਚੌਦਾਂ ਤਰੀਕ ਨੂੰ ਮੇਰਾ ਵਿਆਹ ਰੱਖਿਆ ਜੋ, ਨਾ ਕੋਈ ਲੀੜਾ ਲੱਤਾ ਲੀੜਾ ਲੱਤਾ ਵੀ ਨਹੀਂ ਬਣਾਇਆ, ਕੁਛ ਨਹੀਂ ਕੀਤਾ, ਸਾਰਾ ਕੁਝ ਇੱਦਾਂ ਹੀ ਆ। ਘਰ ਦੇ ਰਿਸ਼ਤੇਦਾਰਾਂ ਨੇ ਵੀ ਸਾਥ ਛੱਡਤਾ ਸਾਡਾ ਕਿ ਨਹੀਂ, ਅਸੀਂ ਨਹੀਂ ਕੁਛ ਕਰ ਸਕਦੇ।
ਬਟਾਲਾ ਦੇ ਤੇਲੀਆਂਵਾਲ ਵਿਖੇ ਇੱਕ ਘਰ 'ਚ ਖੜ੍ਹੇ ਹਾਂ। ਇਸ ਘਰ ਦੇ ਮਾਲਕ ਨੇ ਰਹਿਮਦਿਲੀ ਕਰਦਿਆਂ ਹੋਇਆਂ ਇੱਕ ਮਾਂ ਤੇ ਧੀ ਨੂੰ ਇੱਕ ਕਮਰਾ ਖੋਲ੍ਹ ਕੇ ਦਿੱਤਾ ਹੈ ਰਹਿਣ ਦੇ ਲਈ। ਉਸ ਮਾਂ ਤੇ ਧੀ ਦੀ ਜੋੜੀ ਨਾਲ ਤੁਹਾਨੂੰ ਜ਼ਰੂਰ ਮਿਲਾਵਾਂਗੇ, ਕਿਉਂਕਿ ਇਸ ਵੇਲੇ ਜੋ ਦੁੱਖ ਉਹਨਾਂ ਦੇ ਜੀਵਨ 'ਚ ਹਨ, ਉਹਨਾਂ ਦੁੱਖਾਂ ਨੂੰ ਹੱਲ ਕਰਨ ਲਈ ਤੁਹਾਡੀ ਮਦਦ ਦੀ ਜ਼ਰੂਰਤ ਹੈ। ਮਾਂ ਬਿਮਾਰ ਹੈ, ਬਿਮਾਰੀ ਸਰੀਰ 'ਚ ਘਰ ਕਰ ਚੁੱਕੀ ਹੈ। ਆਹਿਸਤਾ ਆਹਿਸਤਾ ਮਾਂ ਦਾ ਸਰੀਰ ਉਹ ਬਿਮਾਰੀ ਖਾ ਰਹੀ ਹੈ। ਮਾਂ ਦੇ ਇਹ ਹਾਲਾਤ ਹਨ ਕਿ ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੀ, ਧੀ ਕੋਲ ਰਹਿੰਦੀ ਹੈ। ਧੀ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਚਲਾਉਂਦੀ ਹੈ, ਮਾਂ ਦੀ ਦਵਾਈ ਦਾ ਵੀ ਤੇ ਆਪਣੇ ਪੇਟ ਪਾਲਣ ਦਾ ਵੀ। ਦੂਸਰੇ ਪਾਸੇ ਧੀ ਦਾ ਵਿਆਹ ਧਰ ਦਿੱਤਾ ਹੈ, ਦਸ ਦਿਨਾਂ ਬਾਅਦ ਵਿਆਹ ਹੈ। ਮਾਂ ਦੀ ਇੱਕੋ ਹੀ ਖੁਆਇਸ਼ ਸੀ ਕਿ ਉਹਦੇ ਜੀਂਦਿਆਂ ਜੀ ਧੀ ਦਾ ਵਿਆਹ ਹੋ ਜਾਵੇ, ਪਰ ਵਿਆਹ ਦੇ ਵਾਸਤੇ ਜੋ ਕੁਝ ਚਾਹੀਦਾ ਹੈ ਉਹ ਕੁਝ ਵੀ ਇਹਨਾਂ ਦੇ ਪੱਲੇ ਨਹੀਂ ਹੈ। ਘਰ ਦੇ ਅੰਦਰ ਜਿਹੜੇ ਘਰ 'ਚ ਰਹਿ ਰਹੇ ਨੇ, ਕਿਸੇ ਵੱਲੋਂ ਦਿੱਤੇ ਕਮਰੇ 'ਚ ਰਹਿ ਰਹੇ ਨੇ, ਉੱਥੇ ਵੀ ਕੋਈ ਐਸਾ ਮਾਹੌਲ ਨਹੀਂ ਵਿਆਹ ਵਰਗਾ ਲੱਗਦਾ ਕਿ ਜਿਸ ਨੂੰ ਦੇਖ ਕੇ ਲੱਗੇ ਕਿ ਇਸ ਘਰ 'ਚ ਵਿਆਹ ਧਰਿਆ ਹੋਇਆ ਹੈ। ਬਾਪ ਕਈ ਸਾਲ ਪਹਿਲਾਂ ਸਾਥ ਛੱਡ ਗਿਆ। ਛੋਟਾ ਭਰਾ ਹੈ, ਉਹ ਅੰਮ੍ਰਿਤਸਰ ਦੇ ਵਿੱਚ ਕਿਸੇ ਕਿਸਾਨ ਪਰਿਵਾਰ ਦੇ ਕੋਲ ਸੀਰੀ ਦਾ ਕੰਮ ਕਰਦਾ ਹੈ। ਜੋੜੀ ਤੁਹਾਨੂੰ ਮੈਂ ਦਿਖਾ ਦਿਆਂ ਮਾਂ ਧੀ ਦੀ। ਤੁਸੀਂ ਦੇਖ ਸਕਦੇ ਹੋ ਕਿ ਮਾਂ ਬਿਮਾਰ ਹੈ, ਹੱਥ ਪੈਰ ਸੁੱਜੇ ਹੋਏ ਹਨ, ਸਰੀਰ 'ਚ ਐਸੀ ਬਿਮਾਰੀ ਵੱਜੀ ਵੜੀ ਕਿ ਨਿਕਲਣ ਦਾ ਨਾਮ ਨਹੀਂ ਲੈ ਰਹੀ। ਪਰ ਹੁਣ ਮਾਂ ਨੂੰ ਚਿੰਤਾ ਇਹ ਸਤਾ ਰਹੀ ਹੈ ਕਿ ਉਸ ਦੀ ਧੀ ਦਾ ਵਿਆਹ ਦਾ ਕਾਰਜ ਸੰਪੂਰਨ ਹੋ ਜਾਵੇ। ਕੁਝ ਦਿਨਾਂ ਬਾਅਦ ਧੀ ਦਾ ਵਿਆਹ ਰੱਖਿਆ ਹੋਇਆ ਹੈ, ਪਰ ਵਿਆਹ ਵਰਗਾ ਕੋਈ ਮਾਹੌਲ ਨਹੀਂ ਲੱਗ ਰਿਹਾ।
ਅਸੀਂ ਵੀ ਆਪਣੇ ਦੇਖਣ ਵਾਲੇ ਦਰਸ਼ਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜ਼ਰੂਰ ਇਸ ਮਾਂ ਧੀ ਦਾ ਸਾਥ ਦਿੱਤਾ ਜਾਵੇ, ਕਿਉਂਕਿ ਇਹਨਾਂ ਨੂੰ ਤੁਹਾਡੇ ਸਾਥ ਦੀ ਇਸ ਵੇਲੇ ਜ਼ਿਆਦਾ ਜ਼ਰੂਰਤ ਹੈ। ਗੱਲਬਾਤ ਕਰਾਂਗੇ ਮਾਤਾ ਦੇ ਨਾਲ। ਮਾਂ ਜੀ, ਕੀ ਨਾਮ ਆਪਣਾ?
ਰਾਜਕੌਰ ਜੀ।
ਕੀ ਗੱਲ ਕੀ ਹੋਈ ਮਾਂ ਜੀ ਤੁਹਾਡੇ ਸਰੀਰ ਨੂੰ ਕੀ ਚੱਕਰ?
ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਦਿਲ 'ਚ ਛੇਕ ਜੋ ਮੇਰੇ ਬਹੁਤ ਦੇਰ ਤੋਂ, ਪਰ ਗਰੀਬੀ ਘਰ ਆ, ਇਲਾਜ ਨਹੀਂ ਹੋ ਪਾ ਰਿਹਾ ਮੇਰਾ। ਮੇਰੀ ਇੱਕ ਬੇਟੀ, ਇੱਕ ਬੇਟਾ ਹੈ ਮੇਰਾ। ਬੇਟਾ ਮੇਰਾ ਜੱਟਾਂ ਦੀ ਆਥਰੀ ਕਰਦਾ, ਉੱਥੇ ਭੱਠਾ ਦਿੱਤਾ ਪਾਉਂਦਾ। ਬੇਟੀ ਮੇਰੀ ਘਰਾਂ ਦਾ ਕੰਮ ਕਰਦੀ ਆ। ਮੇਰਾ ਇਲਾਜ ਨਹੀਂ ਹੋ ਪਾ ਰਿਹਾ। ਬੇਟੀ ਦਾ ਵਿਆਹ ਦੇ ਦਿੱਤਾ ਸੀ ਮੈਂ ਮੈਂ ਚਲੋ ਉਹਦੇ ਮੈਂ ਆਪਣੇ ਜਿੰਦੇ ਜਿੰਦੇ। ਚੌਦਾਂ ਤਰੀਕ 'ਤੇ ਮੇਰੀ ਬੇਟੀ ਦਾ ਵਿਆਹ ਵਾ। ਕੁਛ ਸਮਝ ਨਹੀਂ ਆਉਣ ਡਈ ਮੈਨੂੰ, ਮੈਂ ਵਿਆਹ ਕਰਾਂ ਅਤੇ ਆਪਣਾ ਇਲਾਜ ਕਰਾਵਾਂ। ਕੁਛ ਪੱਲੇ ਹੈ ਨਹੀਂ, ਕਰਾਂ ਕੀ? ਹਾਲਾਤ ਇੰਨੇ ਕੀ ਵਿਗੜੇ ਹੋਏ ਘਰ ਦੇ, ਸਮਝ ਨਹੀਂ ਆਉਣ ਡਿਆ ਮੈਨੂੰ।
ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਕੋਈ ਸਾਥ ਦਿੱਤਾ ਹੋਵੇ?
ਕੋਈ ਸਾਥ ਨਹੀਂ ਦੇਣ ਡਿਆ, ਸਭ ਸਾਥ ਛੱਡ ਗਏ ਨੇ। ਇਹਨਾਂ ਕੋ ਕੀ ਹੈਗਾ ਵਾ? ਕੋਈ ਮੇਰੇ ਬੇਟੀ ਵੱਲੋਂ ਵੀ ਨਹੀਂ ਇੱਕ ਵਾਰੀ ਵੀ ਆਇਆ ਵੀ ਤੁਹਾਡੇ ਘਰ ਵਿਆਹ ਵਾ, ਕੁਛ ਨਹੀਂ ਕੋਈ ਆਇਆ। ਸਾਰਿਆਂ ਨੇ ਮੇਰਾ ਸਾਥ ਛੱਡਤਾ ਇਸ ਟਾਈਮ 'ਤੇ ਆ ਕੇ।
ਅਜੇ ਦੁੱਖ ਨਹੀਂ ਹੁੰਦਾ, ਗਿਲਾ ਨਹੀਂ ਆਉਂਦਾ ਉਸ ਪਰਮਾਤਮਾ ਤੇ ਕਿ ਕਿਹੜੇ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ?
ਬਹੁਤ ਗਿਲਾ ਆਉਂਦਾ ਜੇ ਪਰਮਾਤਮਾ 'ਤੇ, ਕੀ ਕਰਾਂ? ਕਿਸੇ ਵੇਲੇ ਗੁੱਸੇ ਨਾਲ ਕੁਛ ਖਾਣ ਨੂੰ ਵੀ ਪੈ ਜਾਂਦੀ ਹਾਂ ਵੀ ਮੈਂ ਮਰ ਹੀ ਜਾਂਦੀ ਹਾਂ। ਮੇਰੀ ਬੇਟੀ ਬਹੁਤ ਰੋਂਦੀ ਫਿਰ, ਮੰਮੀ ਤੈਨੂੰ ਕੁਛ ਨਹੀਂ ਹੋਣਾ ਚਾਹੀਦਾ। ਪਰ ਕੀ ਕਰਾਂ, ਸੋਚ ਸੋਚ ਕੇ ਮੈਂ ਬਿਮਾਰ ਹੋਈ ਜਾਂਦੀ ਹਾਂ। ਸਮਝ ਨਹੀਂ ਲੱਗਣ ਡਈ ਵੀ ਮੈਂ ਕਿੱਧਰ ਨੂੰ ਜਾਵਾਂ, ਕਿਹਦੀ ਮਦਦ ਮੰਗਾਂ। ਸਭ ਭੈਣ ਭਰਾਵਾਂ ਨੂੰ ਇਹੀ ਮੈਂ ਕਹਿੰਦੀ, ਮੇਰੀ ਵੱਧ ਤੋਂ ਵੱਧ ਮਦਦ ਕਰੋ।
ਘਰ ਵਾਲਾ ਕਿੰਨਾ ਚਿਰ ਹੋ ਗਿਆ ਸਾਥ ਛੱਡਿਆ?
ਉਹਨੂੰ ਤਾਂ ਪਤਾ ਨਹੀਂ ਸਰ ਜੀ ਕਿੰਨੇ ਕੁ ਸਾਲ ਹੋ ਗਏ ਨੇ, ਕਦੀ ਉਹਨੇ ਵੱਟੀ ਨਹੀਂ ਪਾਈ। ਮੇਰੇ ਛੋਟੇ ਛੋਟੇ ਬੱਚੇ ਸੀਗੇ, ਬੇਟਾ ਮੇਰਾ ਸਾਲ ਦਾ ਸੀਗਾ ਜਦੋਂ ਦੀ ਮੈਂ ਘਰੋਂ ਨਿਕਲੀ ਆ। ਬੇਟੀ ਮੇਰੀ ਦੋ ਸਾਲਾਂ ਦੀ ਜਿਹੜੀ ਅੱਜ ਮੁਟਿਆਰ ਹੋ ਗਈ। ਉਹਨੇ ਕਦੀ ਪੁੱਛਿਆ ਨਹੀਂ ਸਾਨੂੰ ਆ ਕੇ ਕੀ ਹਾਲ ਤੁਹਾਡਾ, ਕੀ ਨਹੀਂ, ਕਦੀ ਨਹੀਂ ਉਹਨੇ ਪੁੱਛਿਆ।
ਕੀ ਗੱਲ ਕੀ ਹੋ ਗਈ ਐਸੀ ਕਿ ਤੁਹਾਨੂੰ ਉਹਨਾਂ ਨੇ ਘਰੋਂ ਕੱਢਤਾ ਜਾਂ ਤੁਹਾਨੂੰ ਘਰੋਂ ਨਿਕਲਣਾ ਪਿਆ?
ਖਾਂਦੇ ਪੀਂਦੇ ਨਸ਼ਾ ਬੜਾ ਕਰਦੇ, ਕੁੱਟ ਮਾਰ ਬੜੀ ਕਰਦੇ ਸੀਗੇ, ਨਾ ਖਾਣ ਦਿੰਦੇ ਤੇ ਨਾ ਪੀਣ ਦਿੰਦੇ ਸੀ ਸਾਨੂੰ, ਤੇ ਮਾਰ ਕੁਟਾਈਆ ਬੜਾ ਕਰਦੇ ਨਸ਼ਾ ਪੀ ਕੇ।
ਜੀ ਬਿਲਕੁਲ, ਇਹ ਉਹ ਬਿਮਾਰ ਮਾਂ ਹੈ ਜਿਹੜੀ ਇੱਕ ਹੀ ਅਪੀਲ ਕਰ ਰਹੀ ਹੈ ਕਿ ਉਸ ਦੀਆਂ ਅੱਖਾਂ ਦੇ ਸਾਹਮਣੇ ਉਸ ਦੀ ਧੀ ਦਾ ਵਿਆਹ ਦਾ ਕਾਰਜ ਸੰਪੂਰਨ ਹੋ ਜਾਵੇ, ਇਸ ਕਰਕੇ ਇਸ ਦੀ ਮਦਦ ਕੀਤੀ ਜਾਵੇ। ਦੂਸਰੇ ਪਾਸੇ ਬੇਟੀ ਹੈ, ਲੋਕਾਂ ਦੇ ਘਰਾਂ 'ਚ ਕੰਮ ਕਰਕੇ ਜੋ ਵੀ ਉੱਥੋਂ ਕਮਾਉਂਦੀ ਹੈ ਉਹਦੇ ਨਾਲ ਮਾਂ ਦੀ ਦਵਾਈ ਦਾ ਅਤੇ ਆਪਣਾ ਘਰ ਦਾ ਗੁਜ਼ਾਰਾ ਚਲਾਉਂਦੀ ਹੈ। ਗੱਲਬਾਤ ਕਰ ਲੈਂਦੇ ਹਾਂ। ਬੇਟਾ, ਕੀ ਨਾਮ ਆਪਣਾ?
ਮੇਰਾ ਨਾਂ ਕਾਜਲ।
ਮੰਮੀ ਦੀ ਤਬੀਅਤ ਖਰਾਬ, ਉੱਧਰੋਂ ਵਿਆਹ ਧਰਿਆ ਹੋਇਆ, ਹਾਲਾਤ ਕੀ ਨੇ ਇਸ ਵੇਲੇ ਤੁਹਾਡੇ?
ਬਹੁਤ ਮਾੜੇ ਆ, ਅਸੀਂ ਕਹਿੰਦੇ ਘਰ ਦੇ ਹਾਲਾਤ ਕੀ ਆ ਅੱਜ ਇੱਦਾਂ ਦੇ ਮਾੜੇ ਦਿਨ, ਬਹੁਤ ਮਾੜਾ।
ਵੱਧ ਤੋਂ ਵੱਧ ਸਾਡੀ ਮਦਦ ਕਰਨ ਭੈਣ ਭਰਾ। ਚੌਦਾਂ ਤਰੀਕ ਨੂੰ ਮੇਰਾ ਵਿਆਹ ਰੱਖਿਆ ਜੋ, ਨਾ ਕੋਈ ਲੀੜਾ ਲੱਤਾ ਲੀੜਾ ਲੱਤਾ ਵੀ ਨਹੀਂ ਬਣਾਇਆ, ਕੁਛ ਨਹੀਂ ਕੀਤਾ, ਸਾਰਾ ਕੁਝ ਇੱਦਾਂ ਹੀ ਆ। ਘਰ ਦੇ ਰਿਸ਼ਤੇਦਾਰਾਂ ਨੇ ਵੀ ਸਾਥ ਸਾਥ ਦਿੱਤਾ ਸਾਡਾ ਕਿ ਨਹੀਂ, ਅਸੀਂ ਨਹੀਂ ਕੁਛ ਕਰ ਸਕਦੇ। ਹਾਂਜੀ, ਮੈਂ
ਕਿੰਨੇ ਕਿੰਨੇ ਘਰਾਂ 'ਚ ਕੰਮ ਕਰਦੇ ਹੋ?
ਮੈਂ ਦੋ ਤਿੰਨ ਘਰਾਂ 'ਚ ਕੰਮ ਕਰਦੀ ਜੀ।
ਕਿੰਨੇ ਪੈਸੇ ਬਣ ਜਾਂਦੇ?
ਤਿੰਨ ਕੁ ਹਜ਼ਾਰ ਬਣ ਜਾਂਦਾ, ਕਈ ਵਾਰ ਦੋ ਹਜ਼ਾਰ, ਇੱਦਾਂ ਹੀ ਹਜ਼ਾਰ ਰੁਪਇਆ ਸਫਾਈਆਂ ਸਫਾਈਆਂ ਦਾ ਹੀ। ਉਹ ਵੀ ਦਵਾਈਆਂ ਦਰੂਕਾਂ ਲੱਗ ਜਾਂਦੇ ਖਰਚੇ ਪਾਣੀ 'ਤੇ, ਇੱਦਾਂ ਹੀ ਕੁਛ ਨਹੀਂ ਬਣਾਇਆ। ਡੈਡੀ ਇਹਦਾ ਉਹ ਨਸ਼ੇ ਨਸ਼ਿਆਂ ਤੋਂ ਸਾਨੂੰ ਮਾਰ ਕੁੱਟ ਕੇ ਉਹਨੇ ਸਾਨੂੰ ਘਰੋਂ ਕੱਢ ਤਾ ਇੱਦਾਂ ਦਾ ਬਾਹਰ। ਹਾਂਜੀ, ਵੱਧ ਤੋਂ ਵੱਧ ਸਾਡੀ ਮਦਦ ਕਰਨ ਭੈਣ ਭਰਾ।
ਦੁੱਖ ਨਹੀਂ ਹੁੰਦਾ ਵਿਆਹ ਧਰਿਆ ਘਰ 'ਚ, ਤੁਹਾਡਾ ਵਿਆਹ ਵਾ ਤੇ ਘਰ 'ਚ ਤਿਆਰੀ ਕੋਈ ਨਹੀਂ ਹੈਗੀ, ਹੱਥ ਪੱਲੇ ਕੁਝ ਨਹੀਂ ਹੈਗਾ?
ਆਉਂਦਾ ਦੁੱਖ ਬਹੁਤ ਹੁੰਦਾ ਕਿ ਘਰੇ ਕੁਛ ਨਹੀਂ ਆ ਤੇ ਵਿਆਹ ਵੀ ਰੱਖਿਆ, ਕੋਈ ਬੜੀ ਪਰੇਸ਼ਾਨੀ ਆ ਦਿਮਾਗ 'ਚ।
ਮੰਮੀ ਦੀ ਦਵਾਈ ਦਾ ਕਿੰਨਾ ਖਰਚਾ ਆਇਆ?
ਮੰਮੀ ਦਾ ਬਾਰਾਂ ਸੌ ਰੁਪਇਆ ਆ ਜਾਂਦਾ ਦਵਾਈ ਦਾ ਖਰਚਾ ਸਾਰਾ।
ਤੁਹਾਨੂੰ ਕਈ ਦਰਸ਼ਕ ਦੇਖ ਰਹੇ ਆ, ਦਸ- ਦਾਨੀ ਸੱਜਣ ਦੇਖ ਰਹੇ ਆ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ?
ਉਹਨਾਂ ਨੂੰ ਇਹ ਕਿ ਸਾਡੀ ਵੱਧ ਤੋਂ ਵੱਧ ਭੈਣ ਭਰਾ ਮਦਦ ਕਰਨ ਸਾਡੀ, ਜਿੰਨੀ ਹੋ ਸਕਦਾ ਕਰ ਸਕਦੇ, ਇਲਾਜ ਵੀ ਹੋ ਜੇ ਮੇਰੀ ਮੰਮੀ ਦਾ, ਮੇਰਾ ਵਿਆਹ ਵੀ ਹੋ ਜੇ। ਵੱਧ ਤੋਂ ਵੱਧ ਸਾਡੀ ਮਦਦ ਕਰਨ ਭੈਣ ਭਰਾ।
ਜੀ ਬਿਲਕੁਲ, ਇਹ ਮਾਂ ਧੀ ਦੀ ਜੋੜੀ ਜਿਹੜੀ ਕਿ ਕਿਸੇ ਦੇ ਘਰ 'ਚ ਰਹਿ ਰਹੀ ਹੈ। ਇਸ ਘਰ ਦੇ ਮਾਲਕ ਨੇ ਰਹਿਮਦਿਲੀ ਕਰਕੇ ਇਹਨਾਂ ਨੂੰ ਇੱਕ ਕਮਰਾ ਦਿੱਤਾ ਹੋਇਆ ਤੇ ਉੱਥੇ ਇਹ ਰਹਿ ਰਹੇ ਨੇ। ਬੇਟੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ, ਦੋ ਤੋਂ ਤਿੰਨ ਹਜ਼ਾਰ ਰੁਪਇਆ ਮਹੀਨਾ ਕਮਾਉਂਦੀ ਹੈ, ਜਿਹਦੇ ਵਿੱਚੋਂ ਬਾਰਾਂ ਸੌ ਰੁਪਇਆ ਮਾਤਾ ਦੀ ਦਵਾਈਆਂ ਦਾ ਖਰਚਾ ਆ ਜਾਂਦਾ ਤੇ ਬਾਕੀ ਆਪਣੇ ਗੁਜ਼ਾਰੇ ਨਾਲ ਚਲਾਉਂਦੀ। ਤਾਂ ਦੇਖਿਆ ਜਾਵੇ ਤਾਂ ਮਾਂ ਨੂੰ ਵੀ ਇਲਾਜ ਦੀ ਜ਼ਰੂਰਤ ਹੈ ਤੇ ਬੇਟੀ ਦਾ ਵੀ ਵਿਆਹ ਧਰਿਆ ਹੈ, ਉਸ ਦੇ ਵਾਸਤੇ ਵੀ ਜ਼ਰੂਰਤ ਹੈ। ਅਸੀਂ ਵੀ ਦਾਨੀ ਸੱਜਣਾ ਨੂੰ ਇਹੀ ਅਪੀਲ ਕਰਾਂਗੇ ਕਿ ਇਹਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਮਾਂ ਦਾ ਵੀ ਇਲਾਜ ਹੋ ਸਕੇ ਤੇ ਇਸ ਧੀ ਦੇ ਵਿਆਹ ਦਾ ਕਾਰਜ ਵੀ ਸੰਪੂਰਨ ਹੋ ਸਕੇ। ਕੈਮਰਾਮੈਨ ਲਵਪ੍ਰੀਤ ਦੇ ਨਾਲ Bhopal Singh, living India news, Batala.